ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੇ ਅੱਜ ਦੇ ਵਲੌਗ 'ਚ ਸਵਾਗਤ। ਲੋ ਜੀ, ਚੱਲਦੇ ਕੰਮ ਕਣਕ ਨੂੰ ਪਾਣੀ ਵਾਲਾ, ਤੇ ਤਕਰੀਬਨ ਆਪਣਾ ਰਹਿ ਗਿਆ ਜੀ ਇੱਕ ਕਿਆਰਾ ਭਰਨੇ ਨੂੰ। ਆ ਵੀ ਕਿੱਲਾ ਆ ਗਿਆ ਗੇੜ 'ਚ ਜੀ, ਤੇ ਇੱਧਰ ਦੋ ਕਿੱਲੇ ਆਪਣੇ ਭਰ ਗਏ। ਤੇ ਬਾਕੀ ਠੰਡ ਵੀ ਸਵੇਰ ਸ਼ਾਮ ਦੀ ਬਹੁਤ ਹੁੰਦੀ, ਤੇ ਮੋਟਰ ਚਲਾਉਣ ਵੀ ਲੇਟ ਹੋ ਗਏ ਅੱਜ, ਨਹੀਂ ਅੱਗੇ ਸੱਤ ਕੁ ਵਜੇ ਚਲਾਉਂਦੇ ਤੇ ਅੱਜ ਅੱਠ ਵਜੇ ਜਾ ਕੇ ਚਲਾਈ। ਤੇ ਬਾਕੀ ਬੂਟਿਆਂ ਨੂੰ ਵੀ ਐਨ ਪਾਣੀ ਲੱਗ ਗਿਆ ਜੀ ਵਧੀਆ। ਤੇ ਬਾਕੀ ਚੂਹੇ ਬਹੁਤ ਤੰਗ ਕਰਦੇ ਜੀ ਕਣਕ 'ਚ, ਚੂਹਿਆਂ ਦੀਆਂ ਖੱਡਾਂ ਬਹੁਤ ਤੀਆਂ ਪਈਆਂ ਵਾ। ਤਾਂ ਆਹ ਦੇਖੋ ਜੀ, ਸ਼ਿਕਾਰੀ ਬੈਠੇ ਆ ਗਏ ਜੀ। ਇਹ ਕੋਈ ਵੀ ਚੂਹਾ ਨਹੀਂ ਛੱਡਦੇ, ਇੱਕ ਤਰ੍ਹਾਂ ਦੀ ਚੂਹੇ ਵਾਲੀ ਮਸ਼ੀਨ ਹੈ ਜੀ ਇਹ। ਕੋਈ ਦਵਾਈ ਪਾਉਣ ਦੀ ਲੋੜ ਨਹੀਂ ਹੈਗੀ ਚੂਹਿਆਂ ਵਾਲੀ, ਕਿਉਂਕਿ ਜਿੱਥੇ ਜਿੱਥੇ ਪਾਣੀ ਜਦੋਂ ਦੋੜਾਂ 'ਚ ਪਈ ਜਾਂਦਾ, ਆਪੇ ਚੂਹਿਆਂ ਨੂੰ ਚੱਕੀ ਜਾਂਦੇ ਇਹ। ਤੇ ਬਾਕੀ ਬੰਗਲੇ ਵੀ ਘੁੰਮੀ ਜਾਂਦੇ ਵਿੱਚੋਂ ਵਿੱਚ, ਉਹ ਵੀ ਖਾਈ ਜਾਂਦੇ। ਤੇ ਕਣਕ ਆਪਣੀ ਆ ਜਿਹੜੀ ਪਛੇਤੀ ਤੀ ਜੀ, ਇਹ ਬੀਜੀ ਵੀ ਅਸੀਂ ਪੰਜ ਤਰੀਕ ਦੀ, ਅੱਜ ਤਰੀਕ ਹੋ ਗਈ ਤੇਈ। ਇਹ ਵੀ ਲੱਗ ਪਈ ਹਰਿਆਈ ਮਾਨ ਸੋਹਣੀ। ਤੇ ਬਾਕੀ ਤਕਰੀਬਨ ਪਾਣੀ ਸਭ ਨੇ ਹੀ ਛੱਡਿਆ ਵਾ, ਉੱਧਰ ਗੋਲਡੀ ਵੀਰੇ ਨੇ ਵੀ ਪਾਣੀ ਛੱਡਿਆ ਵਾ ਜੀ ਕਣਕ ਨੂੰ, ਤੇ ਉੱਧਰ ਘੇਲੀ ਚਾਚੇ ਹੋਣੀ ਵੀ ਚਲਾਈ ਵੀ ਮੋਟਰ। ਕਿਆਰਾ ਭਰਨ ਨੂੰ। ਤੇ ਬਾਕੀ ਅਸੀਂ ਆ ਵੱਟ ਵੀ ਐਨ ਵੱਢ ਕੇ ਸਾਫ਼ ਕਰਤੀ, ਕਿਉਂਕਿ ਫਿਰ ਜਦ ਇਹਨੂੰ ਪਾਣੀ ਲੱਗ ਜਾਣਾ, ਫਿਰ ਇੱਥੇ ਤੇ ਤੁਰ ਨਹੀਂ ਆਉਣਾ ਖੇਤ ਚੋਂ, ਪੈਰ ਖੁੱਭਣੇ, ਤਾਂ ਕਰਕੇ ਸਪਰੇਅ ਇਹਦੇ 'ਤੇ ਕੀਤੀ ਵੀ ਤੀ। ਫਿਰ ਅਸੀਂ ਦਾਤੀ ਨਾਲ ਵੱਟ ਵੱਢ ਕੇ ਘਾਹ ਸਾਰਾ ਕਰ ਦਿੱਤਾ ਸਾਫ਼। ਤੇ ਘਾਹ ਇਹ ਸਾਰਾ ਜੀ ਇੱਥੇ ਚੱਕ ਕੇ ਇੱਥੇ ਸੁੱਟ ਦੇਣਾ ਨੱਕੇ ਕੋਲ। ਫਿਰ ਦੋ ਕੁ ਦਿਨ ਤੱਕ ਇਹਨੂੰ ਅੱਗ ਲਾ ਦੇਣੀ, ਨਾਲੇ ਯਾਰ ਨੱਕੇ ਵਾਲਾ ਸਾਰਾ ਸਾਫ਼ ਹੋ ਜਾਣਾ, ਜਲ ਜੂਗਾ ਘਾਹ ਜਿਹਾ। ਤੇ ਬਾਕੀ ਚੱਲਦੇ ਜੀ ਕੰਮ ਕਾਰ। ਤੇ ਆਪਣਾ ਆਹ ਬਰਸੀਨ ਵੀ ਸੋਹਣਾ ਹੋ ਗਿਆ ਜੀ, ਜਾਤੇ ਖਾਦ ਲਾਈ ਇਹਨੂੰ, ਦੋ ਵਾਰ ਖਾਦ ਲਾਤੀ। ਬਰਸੀਨ ਰਾਇਆ ਇਹ ਜੀ ਵਿੱਚ ਸਿੱਟਿਆ ਵਾ, ਰਾਏ ਦੀ ਬਾੜ ਸੋਹਣੀ ਹੋਣੀ। ਤੇ ਬਾਕੀ ਤਕਰੀਬਨ ਆਪਣੀ ਵੱਟ ਤਾਂ ਹੋ ਗਈ ਜੀ ਐਨ ਸਾਫ਼ ਇਹ। ਚਲੋ ਦਿਖਾਉਂਦੇ ਜੀ ਅੱਗੇ ਅੱਗੇ ਚੱਲਦੇ ਕੰਮ ਕਾਰ ਤੁਹਾਨੂੰ।
ਲੋ ਜੀ, ਇੱਧਰ ਆਪਣਾ ਤਿੰਨ ਕਿੱਲਿਆਂ ਦਾ ਕੰਮ ਅੱਜ ਨਿਬੜ ਚੱਲਿਆ ਜੀ। ਤੇ ਆਹ ਸਿੱਧੀ ਆਪਣੀ ਲਾਈਨ ਹੈਗੀ ਜੀ ਤਿੰਨ ਕਿੱਲਿਆਂ ਦੀ ਆਹ, ਤੇ ਇਹਦਾ ਪਾਣੀ ਦਾ ਕੰਮ ਆਪਣਾ ਨਿਬੜ ਜਾਣਾ ਜੀ ਅੱਜ। ਤੇ ਆਹ ਰਹਿ ਗਿਆ ਤਾਂ ਜੀ ਉੱਚਾ, ਇੰਨੀ ਕੁ ਤੱਗੀ ਤੀ, ਇਹ ਭਰਿਆ ਨਹੀਂ ਤਾਂ, ਕਿਉਂਕਿ ਇੱਧਰਲੀ ਸਾਈਡ ਤੇ ਪਾਣੀ ਚੜ੍ਹਿਆ ਨਹੀਂ ਤਾਂ ਇਹਨੂੰ। ਤਾਂ ਫਿਰ ਹੁਣ ਆਹ ਵਾਲੇ ਕਿਆਰੇ ਚੋਂ ਟੋਕ ਜੀ ਕੀਤੀ ਮਾੜੀ ਜੀ, ਤੇ ਹੁਣ ਇੱਧਰ ਤੇ ਭਰ ਦੇਣਾ ਜਿਹੜਾ ਰਹਿ ਗਿਆ ਸੁੱਕਾ ਸੁੱਕਾ ਜਿਹਾ, ਥੋੜ੍ਹੀ ਕੁ ਤੱਗੀ ਹੈ। ਤੇ ਬਾਕੀ ਤਕਰੀਬਨ ਆ ਵੀ ਆਪਣਾ ਕਿਆਰਾ ਭਰਨੇ ਵਾਲਾ ਹੀ ਹੈ, ਬਹੁਤ ਰਹਿ ਗਿਆ ਜੀ ਉੱਧਰ ਨੂੰ ਖੂੰਜਾ ਜਿਹਾ ਇੱਕ ਮਾੜਾ ਜਿਹਾ। ਚਲੋ ਇਹ ਭਰ ਕੇ ਜੀ ਫਿਰ ਉੱਧਰ ਚੱਲਦੇ ਐ ਪਰਾਂ ਮੋਟਰ ਵੱਲ, ਉੱਧਰ ਵੀ ਵੱਟਾਂ ਵੁੱਟਾਂ ਸਾਫ਼ ਕਰਤੀਆਂ ਐਨ, ਵੱਢਤੀ ਘਾਹ ਘੂ ਜਿੰਨਾ ਤਾਂ ਵੱਢਤਾ ਹੀ ਸਾਰਾ। ਤੇ ਬਾਕੀ ਹੁਣ ਆਹ ਰਹਿ ਗਈਆਂ ਵੱਟਾਂ, ਖੱਬਲ ਜਿਹਾ ਇਹਦੇ ਪਰ ਹੋਇਆ ਵਾ, ਇਹਦੇ ਪਰ ਇੱਕ ਵਾਰ ਸਪਰੇਅ ਕਰਨੀ ਦੁਬਾਰੀ, ਫੇਰ ਸਪਰੇਅ ਕਰਕੇ ਫੇਰ ਇਹਨੂੰ ਸਾਫ਼ ਕਰਾਂਗੇ। ਇੱਕ ਵੱਟ ਆ ਰਹਿੰਦੀ ਗੱਭੇ ਵਾਲੀ, ਇੱਕ ਇਹ ਵੱਟ ਦਾਤੀ ਨਾਲ ਵੱਢ ਹੋਣੀ, ਕਿਉਂਕਿ ਇਹਦੇ 'ਤੇ ਖੱਬਲ ਜ਼ਿਆਦਾ ਆ, ਤਾਂ ਮਾੜਾ ਮੋਟਾ ਹੀ ਇਹਦੇ 'ਤੇ ਖੱਬਲ, ਇਹਦਾ ਜਾਣੀ ਕਿ ਤੁਰ ਹੋ ਜਾਣਾ ਇਹਦੇ ਵਧੀਆ, ਕਿਉਂਕਿ ਘਾਹ ਜੇ 'ਚ ਫਿਰ ਕੀੜੇ ਕੰਡੇ ਦਾ ਨਹੀਂ ਪਤਾ ਲੱਗਦਾ ਹੈਗਾ, ਜਾਂ ਪਾਣੀ ਪੂਣੀ ਲਾਉਣਾ ਹੁੰਦਾ ਕਣਕ ਨੂੰ, ਤਾਂ ਕਰਕੇ। ਤੇ ਬਾਕੀ ਆਹ ਭਰ ਕੇ ਜੀ ਫਿਰ ਉੱਧਰ ਚਲਾਉਂਦੇ ਆ ਜਾ ਕੇ, ਉੱਧਰ ਨੂੰ ਨੱਕਾ ਖੋਲ੍ਹਦੇ ਆ। ਲੋ ਜੀ, ਪਾਣੀ ਦਾ ਕੰਮ ਚੱਲਦਾ ਤਕਰੀਬਨ ਆਪਣਾ। ਆਹ ਇੱਧਰਲੀ ਸਾਈਡ ਭਰ ਗਈ ਸਾਰੀ, ਬਹੁਤ ਇੱਕ ਕਿਆਰਾ ਰਹਿੰਦਾ ਜੀ ਨਾਲ ਵਾਲਾ, ਤੇ ਉਹ ਆਪਣਾ ਉੱਥੇ ਤੇ ਭਰ ਹੋਣਾ ਜੀ, ਆਹ ਨੱਕੇ ਪਰ ਤੇ ਜਾਣਾ ਪਾਣੀ। ਤੇ ਬਾਕੀ ਇੱਧਰ ਤੇ ਛੱਡਿਆ ਵਾ ਜੀ, ਮੋਟਰ ਚੱਲਦੀ ਆਪਣੀ। ਤੇ ਆਹ ਵੀ ਤਕਰੀਬਨ ਅੱਧੇ ਤੇ ਜ਼ਿਆਦਾ ਕਿਆਰਾ ਭਰ ਗਿਆ, ਬਸ ਇੱਕ ਕਿਆਰਾ ਆਹ ਰਹਿ ਗਿਆ। ਅੱਜ ਮੁੱਕ ਜਾਣਾ ਜੀ ਆਪਣਾ ਇਹ ਕੰਮ ਇਹਦਾ, ਤੇ ਫਿਰ ਦੋ ਕੁ ਦਿਨ ਰੁਕ ਕੇ ਲਾਵਾਂਗੇ ਜੀ ਅੱਗੇ ਪਾਣੀ ਛੱਡਾਂਗੇ, ਉਹ ਪਰਲੀ ਸਾਈਡ ਵਾਲੇ ਖੱਤੇ 'ਚ ਛੱਡਣਾ ਜੀ ਪਾਣੀ। ਤੇ ਬਾਕੀ ਬਰਸੀਨ ਹਜੇ ਘੱਟ ਹੈ ਜੀ, ਰਾਏ ਦੀ ਬਾੜ ਵਧੀਆ ਹੋ ਜਾਣੀ ਦੀ ਪਹਿਲੀ, ਕਿਉਂਕਿ ਵਿੱਚ ਸਰਮਾ ਜੀ ਸਿੱਟੀ ਵੀ ਤੀ ਇਹ ਪੀਲੀ ਸਰੋਂ, ਤੇ ਵਧੀਆ ਹੋ ਗਿਆ ਜੀ ਇਹ ਵੀ। ਤੇ ਵੱਟ ਅਸੀਂ ਐਨ ਵੱਢਤੀ ਤੀ ਦਾਤੀ ਨਾਲ, ਤੇ ਘਾਹ ਆਪਣਾ ਇੱਥੇ ਰੱਖਤਾ ਤੀ ਇਕੱਠਾ ਕਰਕੇ, ਕੱਲ੍ਹ ਨੂੰ ਲਾਵਾਂਗੇ ਇਹਨੂੰ ਅੱਗ। ਤੇ ਇੱਧਰ ਆ ਗਿਆ ਗੋਲਡੀ ਵੀਰੇ ਦੇ ਖੇਤ, ਇਹਨੇ ਵੀ ਕਣਕ ਬੀਜਤੀ, ਇਹਨੇ ਵੀ ਇੱਧਰ ਪਾਣੀ ਛੱਡਿਆ ਵੀ ਉਹ ਥੱਲੇ ਵਾਲੀ ਕਣਕ ਨੂੰ ਜਿਹੜੀ ਸੁੱਕ ਵਿੱਚ ਬੀਜੀ ਤੀ, ਤੇ ਇਹਦਾ ਵੀ ਤਕਰੀਬਨ ਅੱਧਾ ਕੁ ਭਰ ਗਿਆ। ਤੇ ਬਾਕੀ ਮੋਟਰਾਂ ਸਭ ਨੇ ਚਲਾਈਆਂ ਵਾ ਜੀ ਕਣਕ ਨੂੰ। ਤੇ ਬਾਕੀ ਆਹ ਬੂਟੇ ਆ ਜੀ ਆਪਣੇ ਤਿੰਨ ਸਾਲ ਦੇ ਹੋਣੇ ਇਹ ਬੂਟਾ ਬਹੁਤ ਵਧੀਆ ਚੱਲਿਆ ਵਾ ਇਹ।
ਲੰਬਾਈ ਵੀ ਬਥੇਰੀ ਹੈ ਇਹਦੇ ਪਰ, ਬਾਇਆ ਜ਼ਿਆਦਾ ਰੱਖਿਆ ਵਾ ਸੀਗਾ। ਤੇ ਚੌਵੀ ਚੌਵੀ ਫੁੱਟ ਪਰ ਲਾਈਨ ਹੈ ਜੀ ਲੱਗੀ ਵੀ ਇਹ ਬੂਟਿਆਂ ਦੀ। ਜਿੰਨੀ ਜੇ ਇੱਕ ਸਾਈਡ ਨੂੰ ਲਾਣੇ ਚੌਵੀ ਕੁ ਫੁੱਟ ਤਾਂ ਚਾਹੀਦਾ ਜੀ ਬੂਟਾ। ਚੌਵੀ ਫੁੱਟ ਲਾਈਨ ਤੇ ਲਾਈਨ ਦੀ ਦੂਰੀ ਹੈ ਜੀ। ਤੇ ਬਾਕੀ ਛੇ ਫੁੱਟ ਪਰ ਬੂਟਾ ਲਾਇਆ ਵਾ, ਛੇ ਸਾਢੇ ਛੇ ਪਰ। ਤੇ ਬਾਕੀ ਕਿਆਰੇ ਅਸੀਂ ਤਾਂ ਪਾਏ ਤੇ ਇਹਦੇ ਵਿੱਚ, ਕਿਉਂਕਿ ਬੂਟਿਆਂ ਨੂੰ ਫਿਰ ਪਾਣੀ ਨਹੀਂ ਤਾਂ ਚੜ੍ਹਦਾ ਉੱਪਰਲੀ ਸਾਈਡ। ਹੁਣ ਐਨ ਪਾਣੀ ਪੂਰਾ ਸਾਰੀ ਲਾਈਨ ਨੂੰ ਐਨ ਭਰ ਕੇ ਲੱਗਿਆ ਵਾ ਪਾਣੀ। ਤੇ ਇੱਧਰ ਵਾਲਾ ਕਿਆਰਾ ਜੀ ਭਰਨਾ ਸੀ ਯਾਰ ਨੱਕੇ ਤੇ, ਕਿਉਂਕਿ ਆਪਣੀ ਖਾਲੀ ਉੱਥੇ ਤੱਕੇ ਬਣਾਈ ਤੀ ਅਸੀਂ। ਤੇ ਉਹ ਪਾਈਪ ਲਾਈਨ ਡਾਇਰੈਕਟ ਕਰਕੇ ਜੀ ਉੱਧਰ ਤੇ ਇਹ ਨੱਕਾ ਖੋਲ੍ਹਤਾ ਵਾ ਇਹ ਵੀ। ਬਸ ਜਦ ਉਹ ਇੱਕ ਕਿਆਰਾ ਭਰ ਗਿਆ ਜੀ ਆਪਣਾ, ਫਿਰ ਇੱਧਰ ਨੂੰ ਛੱਡ ਦੂੰਗੇ ਪਾਣੀ। ਤੇ ਬਾਕੀ ਆਹ ਲਾਏ ਜੀ ਵੱਟਾਂ ਪਰ ਸੌਂਫ। ਸੌਂਫ ਵੀ ਵਧੀਆ ਜੀ ਐਨ, ਕੱਲਾ ਕੱਲਾ ਝਾੜ ਵਧੀਆ ਜੰਮਿਆ ਵਾ ਸੌਂਫ ਦਾ ਵੀ। ਤੇ ਆਹ ਦੋ ਵੱਟਾਂ ਸੌਂਫ ਦੀਆਂ ਤੇ ਉਹ ਚੁਕੰਦਰ ਲਾਇਆ ਵੀ ਜੀ ਅਗਲੀ ਵੱਟ ਪਰ, ਉਹਦੇ ਅੱਗੇ ਗਾਜਰਾਂ ਦੀਆਂ ਲਾਈਆਂ ਵਾ ਦੋ ਵੱਟਾਂ। ਬਾਕੀ ਚੱਲਦੇ ਜੀ ਕੰਮ ਖੇਤੀਬਾੜੀ ਦੇ, ਘਾਹ ਘੂਹ ਛੱਡਿਆ ਜੀ ਘਰੀ ਹਰਾ ਵੱਢ ਕੇ, ਕਿਉਂਕਿ ਦੋ ਕੁ ਪੰਡਾਂ ਹੀ ਵੱਢਦੇ ਹਰੇ ਦੀਆਂ, ਫਿਰ ਉਹ ਮੋਟਰਸਾਈਕਲ ਪਰੇ ਲੈ ਜਾਂਦੇ ਘਰਾਂ ਨੂੰ, ਫਿਰ ਟਰੈਕਟਰ ਲੈ ਕੇ ਨਹੀਂ ਆਉਂਦੇ। ਤੇ ਬਾਕੀ ਹਜਾ ਬੂਟਿਆਂ ਦੇ ਪੱਤੇ ਵੀ ਖਾਸੇ ਹਜਾ ਪਏ ਹੈ ਜੀ, ਝੜੇ ਨਹੀਂ ਐਤਕੀ, ਲੇਟ ਹੈ ਪੱਤਝੜ। ਤੇ ਇੱਕ ਠੰਡ ਵੀ ਇੰਨੀ ਪੈਂਦੀ ਨਹੀਂ ਹੈਗੀ, ਦੁਪਹਿਰ ਨੂੰ ਵੀ ਗਰਮੀ ਪੂਰੀ ਪੈਂਦੀ। ਸਵੇਰ ਸ਼ਾਮ ਦੀ ਠੰਡ ਹੁੰਦੀ ਰਾਤ ਦੀ, ਦੁਪਹਿਰ ਨੂੰ ਗਰਮੀ ਪੂਰੀ ਹੁੰਦੀ ਜੀ। ਤੇ ਸਾਡੇ ਇੱਧਰ ਜਾਨਵਰਾਂ ਦਾ ਬਹੁਤ ਨੁਕਸਾਨ ਹੈ, ਜਿਹੜੇ ਜੰਗਲੀ ਜਾਨਵਰ ਹੈ ਜੀ, ਬਾਕੀ ਗਾਈਆਂ ਗੂਈਆਂ ਬਹੁਤ ਆਉਂਦੀਆਂ ਜੀ। ਉਹਦੇ ਕਰਕੇ ਹੁਣ ਸਾਰੇ ਤਕਰੀਬਨ ਤਾਰਾਂ ਲੱਗੇ ਵੇ ਲਾਉਣ, ਇੱਧਰ ਵੀ ਲਾ ਕੇ ਜੀ, ਉਹ ਸਾਹਮਣੇ ਸਾਰੇ ਤਾਰਾਂ ਲਾਤੀਆਂ, ਕਿਉਂਕਿ ਕਣਕਾਂ ਦਾ ਨੁਕਸਾਨ ਵੱਧ ਕਰਦੇ ਡੰਗਰ। ਲੋ ਜੀ, ਬਾਕੀ ਪਾਣੀ ਅਸੀਂ ਤਾਂ ਹੀ ਲਾਇਆ ਜੀ ਅਗੇਤਾ ਇਹਨੂੰ। ਤੇ ਇਹਦੇ ਵਿੱਚ ਘਾਹ ਜਿਹਾ ਹੋ ਗਿਆ ਜ਼ਿਆਦਾ, ਵਿੱਚ ਰਾਇਆ ਜਿਹਾ ਜੰਮ ਗਿਆ ਵਾ, ਮੂਲੀ ਪੱਤਾ ਜਿਹਾ ਵਿੱਚ, ਤਾਂ ਕਰਕੇ ਪਾਣੀ ਛੇਤੀ ਲਾਉਣਾ ਪਿਆ ਸਾਨੂੰ ਕਣਕ ਨੂੰ, ਕਿਉਂਕਿ ਇਹ ਖੇਤ ਧਾਨਾਂ ਵਾਲੇ ਆ ਜੀ, ਇੰਨਾ ਪਾਣੀ ਮੰਗਦੀ ਵੀ ਨਹੀਂ ਤੀ ਕਣਕ। ਤੇ ਬਾਕੀ ਆ ਦੇਖੋ ਜੀ, ਬੂਟਿਆਂ ਦੇ ਆਲੇ ਦੁਆਲੇ ਲੱਗੇ ਦਿਖਦਾ, ਨਾਲੇ ਰੂਣੀ ਕਰਕੇ ਬੀਜਿਆ ਵਾ ਇਹ ਖੇਤ, ਤੇ ਐਨ ਤਕਰੀਬਨ ਚਿੱਟਾ ਹੋਇਆ ਪਿਆ ਜੀ ਬੂਟਿਆਂ ਦੇ ਆਲੇ ਦੁਆਲੇ। ਤੇ ਬਾਕੀ ਕਿਆਰਾ ਰਹਿ ਗਿਆ ਆਪਣਾ ਇੰਨਾ ਕੁ ਭਰਨੇ ਨੂੰ। ਬੰਗਲੇ ਲੱਗੇ ਵੀ ਪੂਰਾ ਆਪਣਾ ਆਨੰਦ ਮਾਣਨ।
ਤੇ ਜਿਹੜਾ ਆਪਣਾ ਉੱਧਰ ਖੇਤ ਹੈ ਜੀ ਠੇਕੇ ਵਾਲਾ, ਆ ਸਾਹਮਣੇ ਵਾਲਾ ਜੀ, ਇਹ ਜਿਹਾ ਗਿੱਲਾ ਏ, ਪੈਰ ਗੜਦਾ ਜੀ ਵਿੱਚ ਇਹਦਾ, ਹਜਾ ਫੋਲ ਵੀ ਨਹੀਂ ਹੋਣਾ ਇਹ। ਮੈਨੂੰ ਲੱਗਦਾ ਦੋ ਤਿੰਨ ਦਿਨ ਲੈ ਲੈਣੇ ਨੇ। ਦੋ ਤਿੰਨ ਦਿਨ ਤੱਕ ਹਲਾਂ ਨਾਲ ਫੋਲ ਕੇ ਫਿਰ ਵੱਤ ਆਊਂਗਾ ਇਹ। ਜੇ ਹੁਣ ਨਾ ਫੋਲਿਆ ਇਹਨੂੰ ਤਾਂ ਤਾਂ ਫਿਰ ਇਹਨੇ ਦਸ ਕੁ ਦਿਨ ਆਰਾਮ ਨਾਲ ਲੈ ਲੈਣੇ, ਕਿਉਂਕਿ ਧੁੱਪ ਇੰਨੀ ਪੈਂਦੀ ਵੀ ਨਹੀਂ ਹੈ, ਤੇਲ ਜ਼ਿਆਦਾ ਪੈਣ ਲੱਗ ਪੈਂਦੀ। ਤੇ ਬਾਕੀ ਉੱਧਰ ਉਹ ਚਾਚੇ ਹੋਣੀ ਲੱਗੇ ਵੇ ਜੀ ਘਲਾੜੀ ਪਰ, ਉਹਨੇ ਵੀ ਦੋ ਚਾਰ ਦਿਨ ਤੱਕ ਗੁੜ ਕੱਢਣਾ ਮੈਨੂੰ ਲੱਗਦਾ। ਆ ਗੰਨਾ ਖੜਾ ਜੀ, ਤੇ ਉਹ ਲੱਗੇ ਵੇ ਸਾਫ ਸਫਾਈ ਕਰਨ ਘਲਾੜੀ ਦੀ। ਤੇ ਬਾਕੀ ਸਭ ਖੇਤਾਂ 'ਚ ਹੈ ਇਸ ਟਾਈਮ। ਤੇ ਆਹ ਖੜਾ ਜੀ ਗੋਲਡੀ ਵੀਰ ਆਪਣਾ, ਇਹ ਮੋਟਰ ਉਹਦੀ ਹੈ ਜੀ ਗੋਲਡੀ ਦੀ। ਇਹਨੇ ਵੀ ਬਿਜਾਈ ਕਰਤੀ ਤਕਰੀਬਨ ਸਾਰੀ, ਬਸ ਇੱਕ ਖੱਤੀ ਉਹ ਰਹਿੰਦੀ ਦੀ ਆ, ਵਿੱਚ ਧਾਨਾਂ ਵਾਲਾ ਵੱਢ ਰੌਣੀ ਕੀਤਾ ਵਾ। ਤੇ ਬਾਕੀ ਡੇਢ ਕੁ ਕਿੱਲਾ ਉੱਧਰ ਪਿਆ ਜੀ ਪਰਾਂ ਸਤੀ ਵੱਲ। ਤਕਰੀਬਨ ਚੱਲੀ ਜਾਂਦੇ ਕੰਮ ਹਜਾ। ਕਣਕਾਂ ਦੀ ਬਿਜਾਈ ਵੀ ਠੀਕ ਹੈ, ਇੰਨੀ ਲੇਟ ਵੀ ਨਹੀਂ ਹੈਗੀ, ਕਿਉਂਕਿ ਧੁੱਪ ਧੁੱਪ ਦੇ ਹਿਸਾਬ ਨਾਲ ਠੀਕ ਹੈ। ਹਾਏ ਠੰਡ ਇੰਨੀ ਵਧੀ ਵੀ ਨਹੀਂ ਹੈਗੀ। ਤੇ ਬਾਕੀ ਅਸੀਂ ਹੁਣ ਆ ਇਹਦੇ ਚੱਕਰ ਕਰਕੇ ਪਾਣੀ ਲਾਉਣਾ ਪਿਆ ਸਾਨੂੰ, ਕਿਉਂਕਿ ਸਪਰੇਅ ਹੁਣ ਜਿੱਦਾਂ ਧੁੱਪਾਂ ਪੈਂਦੀਆਂ ਵਧੀਆ ਦਵਾਈ ਅਸਰ ਕਰ ਦੂੰਗੀ। ਬਸ ਹੁਣ ਜਦ ਵੱਤ ਆ ਗਈ ਦਵਾਈ ਲੈ ਆਉਣੀ ਆਪਣੀ, ਜਾਂ ਵੱਤ ਆ ਗਿਆ ਫਿਰ ਸਪਰੇਅ ਦਾ ਕੰਮ ਸ਼ੁਰੂ ਕਰ ਦੇਣਾ। ਇੱਕ ਵਾਰ ਘਾਹ ਜਿਹਾ ਕੰਟਰੋਲ 'ਚ ਆ ਗਿਆ ਜੀ, ਉਹਦੇ ਬਾਅਦ ਫਿਰ ਖਾਦ ਪਰੇ ਜ਼ੋਰ ਹੈ, ਫਿਰ ਖਾਦ ਨਾਲੇ ਪਾਣੀ ਦੇ ਕੰਮ ਰਹਿ ਜਾਣਾ, ਬਾਕੀ ਨਿਬੜ ਜਾਣਾ ਸਾਰਾ। ਤੇ ਬਾਕੀ ਆਪਣੀ ਵੀਡੀਓ ਜੀ ਅੱਜ ਦੀ ਇੱਥੇ ਤੱਕ ਦੀ। ਧੰਨਵਾਦ ਜੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ।